ਅਗਲੀ ਖਬਰ ਵੱਲ ਚਲੀਏ। ਅਮਰੀਕਾ, ਕੈਨੇਡਾ ਇਦਾਂ ਦੇ ਮੁਲਕ ਆ ਜਿੱਥੇ ਪੂਰੀ ਦੁਨੀਆ ਦੇ ਲੋਕ, ਚਾਹੇ ਤੁਸੀਂ ਕਿਸੇ ਧਰਮ ਨੂੰ ਬਿਲੋਂਗ ਕਰਦੇ ਹੈਗੇ ਆ, ਆਪਣਾ ਧਰਮ ਬਿਨਾਂ ਕਿਸੇ ਡਰ ਤੋਂ ਉਹ ਪ੍ਰੈਕਟਿਸ ਕਰ ਸਕਦੇ ਆ, ਆਪਣੇ ਧਾਰਮਿਕ ਸਥਾਨ ਬਣਾ ਸਕਦੇ ਆ। ਕਿਸੇ ਤਰ੍ਹਾਂ ਦੀ ਵੀ ਇੱਥੇ ਜਿਹੜੀ ਆ ਧਾਰਮਿਕ ਲੈਵਲ ਦੇ ਉੱਤੇ ਜਿਹੜੀ ਲੜਾਈ ਝਗੜਾ ਨਹੀਂ ਹੈਗਾ। ਹਾਂ, ਇੱਕ ਅੱਧਾ ਕੋਈ ਸਦਾਈ ਹੋ ਸਕਦਾ, ਉਹ ਆਪਾਂ ਦੇਖਦੇ ਹੀ ਆ ਇਦਾਂ ਹੁੰਦੇ ਆ, ਪਰ ਹੋਰ ਮੁਲਕਾਂ ਵਾਂਗ ਨਹੀਂ। ਆਪਾਂ ਦੇਖਦੇ ਹੀ ਆ ਜਿਸ ਹਿਸਾਬ ਨਾਲ ਹੁਣ ਬੰਗਲਾਦੇਸ਼ 'ਚ ਵੀ ਵਾਪਰਿਆ, ਮੰਦਰਾਂ ਤੇ ਗੁਰਦੁਆਰਿਆਂ ਤੇ ਅਟੈਕ ਹੋਏ ਆ, ਇੰਡੀਆ ਦੇ ਵਿੱਚ ਜੋ ਵਾਪਰਦਾ, ਕਈ ਵਾਰ ਪਾਕਿਸਤਾਨ 'ਚ ਵੀ ਹੁੰਦਾ, ਹੋਰ ਮੁਲਕਾਂ 'ਚ ਵੀ ਹੁੰਦਾ। ਪਰ ਅਮਰੀਕਾ ਵਸਦੇ ਜਿਹੜੇ ਸਿਟੀਜ਼ਨ ਆ, ਬਹੁਤ ਵਾਰ ਜਿਹੜੇ ਖਾਸ ਕਰਕੇ ਇੰਡੀਆ ਤੋਂ ਆਉਂਦੇ ਆ, ਜਦੋਂ ਤਾਂ ਹੁੰਦੀ ਆ 4th ਜੁਲਾਈ ਦੀ ਪਰੇਡ, ਉਸ ਟਾਈਮ ਦੇ ਉੱਤੇ ਤੁਸੀਂ ਦੇਖੋ ਵੀ ਕਿੰਨੇ ਕੁ ਇੰਡੀਅਨ ਜਾਂ ਸਿੱਖ ਜਾਂ ਹਿੰਦੂ ਜਾਂ ਮੁਸਲਮਾਨ ਜਿੱਥੇ ਜਿੱਥੇ ਵੀ ਆਪਣੇ ਸ਼ਹਿਰਾਂ 'ਚ ਰਹਿੰਦੇ ਆ, 4th ਜੁਲਾਈ ਦੀ ਪਰੇਡ 'ਚ ਕਿੰਨੇ ਕੁ ਹਾਜ਼ਰ ਹੁੰਦੇ ਹੈਗੇ ਆ, ਜਰਾ ਧਿਆਨ ਨਾਲ ਦੇਖਿਓ। ਹੁਣ ਅਮਰੀਕਾ 'ਚ ਰਹਿੰਦੇ ਆ, ਅਮਰੀਕਾ ਦੇ ਸਿਟੀਜ਼ਨ ਆ, ਅਮਰੀਕਾ 'ਚ ਹੀ ਅਸੀਂ ਪੈਸੇ ਲੈ ਕੇ ਇੰਨੇ ਸਾਰਾ ਕੁਝ ਸੈਟਅਪ ਕੀਤਾ, ਘਰ ਲਏ, ਬਿਜ਼ਨਸ ਲਏ ਹੈਗੇ ਆ, ਤਦੇ ਆਏ ਆ। ਅਮਰੀਕਾ ਵਾਲੇ ਵਿਆਹ ਵਾਲਾ ਕਾਰਡ ਤਾਂ ਲੈ ਕੇ ਨਹੀਂ ਗਏ ਸੀ ਇੰਡੀਆ ਨੂੰ ਵੀ ਭਾਈ ਤੁਸੀਂ ਆਓ ਅਸੀਂ ਤੁਹਾਨੂੰ ਸੱਦਿਆ ਆ, ਠੀਕ ਹੈ ਕਿ ਨਹੀਂ? ਉੱਥੇ ਸਾਡਾ ਕੁਝ ਬਣਿਆ ਨਹੀਂ, ਇਸੇ ਕਰਕੇ ਇੱਥੇ ਆਏ ਹੈਗੇ ਆ। ਹੁਣ ਕੁਛ ਜਿਹੜੇ ਸ਼ਰਾਰਤੀ ਲੋਕ ਆ ਉਹ ਹਮੇਸ਼ਾ ਹੀ ਅਮਰੀਕਾ, ਕੈਨੇਡਾ ਵਰਗੇ ਮੁਲਕ ਨੂੰ ਇੱਥੇ ਉੱਦਾਂ ਦੀਆਂ ਹਾਲਤਾਂ 'ਚ ਪਾ ਦਿੰਦੇ ਆ ਵੀ ਪੂਰੀ ਦੁਨੀਆ ਦੇ ਵਿੱਚ ਉਹ ਸ਼ੋਅ ਕੀਤਾ ਜਾਵੇ, ਦੇਖੋ ਜੀ ਵੀ ਉੱਥੇ ਵੀ ਜਿਹੜਾ ਆ ਇਹ ਲੜਾਈ ਝਗੜਾ ਹੁੰਦਾ ਹੈਗਾ। ਨਿਊਯਾਰਕ ਸਿਟੀ ਦੇ ਵਿੱਚ ਇੱਕ ਇੰਡੀਆ ਦੀ ਇੰਡੀਪੈਂਡੈਂਸ ਪਰੇਡ ਹੋਣ ਜਾ ਰਹੀ ਆ ਇਸ ਐਤਵਾਰ ਨੂੰ ਹੋਣੀ ਆ।
ਜੀ,
ਉਸ ਪਰੇਡ ਦੇ ਵਿੱਚ ਜਿਹੜਾ ਹਿੰਦੂ ਮੰਦਿਰ ਆ, ਉਸ ਦਾ ਉਹਨਾਂ ਨੇ ਇੱਕ ਫਲੋਟ ਬਣਾਇਆ ਆ, ਸ਼੍ਰੀ ਰਾਮ ਚੰਦਰ ਜੀ ਦਾ ਜਿਹੜਾ ਮੰਦਿਰ ਜਿਹੜਾ ਹੁਣ ਪਿਛਲੇ ਦਿਨਾਂ 'ਚ ਇੰਡੀਆ ਜਿਹਦਾ ਉਦਘਾਟਨ ਕੀਤਾ ਸੀ ਸੋ ਉਸ ਨੂੰ ਲੈ ਕੇ ਜਿਹੜੀ ਇੰਡੀਅਨ ਅਮਰੀਕਨ ਮੁਸਲਿਮ ਕੌਂਸਲ ਆ ਤੇ ਹੋਰ ਬਹੁਤ ਸਾਰੇ ਜਿਹੜੇ ਫੇਥ ਬੇਸਡ ਗਰੁੱਪ ਆ, ਉਹ ਇਹ ਕਹਿੰਦੇ ਆ ਵੀ ਇਸ ਇੰਡੀਆ ਦੀ ਆਜ਼ਾਦੀ ਦੀ ਪਰੇਡ ਦੇ ਵਿੱਚ ਮੰਦਿਰ ਦੇ ਫਲੋਟ ਦਾ ਕੀ ਕੰਮ ਆ?
ਜੀ।
ਇਹ ਇੱਕ ਸਾਡੇ ਜਿਹੜਾ ਵੀ ਇਹ ਮਸਜਿਦ ਨੂੰ ਢਾਹ ਕੇ ਬਣਾਇਆ ਗਿਆ ਆ, ਇਸ ਤਰ੍ਹਾਂ ਦੇ ਨਾਲ ਇਹ ਵਾਇਲੈਂਸ ਅਗੇਂਸਟ ਮੁਸਲਮਸ ਤੇ ਹੇਟ ਫੈਲਾਈ ਜਾ ਰਹੀ ਆ। ਕੁਛ ਹੱਦ ਤੱਕ ਉਹ ਸਹੀ ਵੀ ਆ। ਹਾਂ ਬਿਲਕੁਲ, ਜਿਹੜੀ 15 ਅਗਸਤ ਦੀ ਪਰੇਡ ਆ, ਠੀਕ ਆ, ਤੁਸੀਂ ਉਹ ਚ ਕਲਚਰਲ ਫਲੋਟ ਲਾ ਲਓ ਜਾਂ ਜਿਹੜੇ ਜਿਹੜੇ ਸ਼ਹੀਦ ਹੋਏ ਆ ਆਜ਼ਾਦੀ ਲਈ ਉਹਨਾਂ ਦੇ ਫਲੋਟ ਲਾ ਲਓ। ਹਾਂ, ਜਾਂ ਜਿੱਦਾਂ ਸਿੱਖ ਪਰੇਡ ਕਰਦੇ ਆ, ਆਪਣੀ ਵਿਸਾਖੀ ਦੀ ਪਰੇਡ ਹੁੰਦੀ ਆ, ਗੁਰੂ ਨਾਨਕ ਪਾਤਸ਼ਾਹ ਤੇ ਆ, ਗੁਰੂ ਗ੍ਰੰਥ ਸਾਹਿਬ ਗੁਰਗੱਦੀ ਦਿਵਸ ਤੇ, ਤੁਸੀਂ ਲਾਓ ਫਲੋਟ ਉਸ ਟਾਈਮ ਤੇ, ਚਾਹੇ ਜਿਹੜੇ ਮਰਜ਼ੀ, ਜਿਸ ਤਰ੍ਹਾਂ ਸਿੱਖ ਲਾਉਂਦੇ ਹੈਗੇ ਦਰਬਾਰ ਸਾਹਿਬ ਦਾ ਫਲੋਟ ਆ ਕਿਸੇ ਗੁਰੂ ਘਰ ਦਾ, ਤੁਸੀਂ ਵੀ ਹਿੰਦੂ ਜਿਹੜੇ ਲੋਕ ਹੈਗੇ ਆ ਉਹਨਾਂ ਨੂੰ ਧਾਰਮਿਕ ਪਰੇਡ ਕੱਢੋ, ਜਦੋਂ ਸ਼੍ਰੀ ਰਾਮਚੰਦਰ ਜੀ ਦਾ ਜਨਮ ਦਿਨ ਆ ਜਾਂ ਭਗਵਾਨ ਕ੍ਰਿਸ਼ਨ ਦਾ ਆ ਜਾਂ ਭਗਵਾਨ ਸ਼ਿਵ ਜੀ ਦਾ ਹੈਗਾ, ਉਹਨਾਂ ਦਿਨਾਂ 'ਚ ਕੱਢੋ ਪਰੇਡ, ਉਹ ਕਿਸੇ ਨੂੰ ਕੋਈ ਆਬਜੈਕਸ਼ਨ ਨਹੀਂ ਹੋਊਗਾ, ਕਿਉਂਕਿ ਅਗਲੇ ਆਪਣੇ ਧਰਮ ਦਾ ਇਹ ਪਰੇਡ ਜਿਹੜੀ ਕੱਢ ਰਹੇ ਹੈਗੇ ਆ। ਸੋ ਇਹ ਜਾਣ ਬੁੱਝ ਕੇ ਇਦਾਂ ਦਾ ਜਿਹੜਾ ਫਲੋਟ ਪਾ ਕੇ ਫੇਰ ਉੱਥੇ ਕੋਈ ਲੜਾਈ ਝਗੜਾ ਹੋ ਜਾਏ, ਕੋਈ ਫਸ ਪਏ, ਫੇਰ ਪੂਰੀ ਦੁਨੀਆ 'ਚ ਦਿਖਾ ਲੂਗੇ, ਦੇਖੋ ਜੀ ਆਹ ਮੁਸਲਮਾਨਾਂ ਨੇ ਆਹ ਕਰਤਾ ਜਾਂ ਸਿੱਖਾਂ ਨੇ ਆਹ ਕਰ ਦਿੱਤਾ। ਹਿੰਦੂ ਕਹਿੰਦੇ ਵੀ 80% ਪੋਪੂਲੇਸ਼ਨ ਆ ਇੰਡੀਆ ਦੀ, ਹਨਾ, ਜਦ ਕਿ ਉੱਥੇ 200 ਮਿਲੀਅਨ ਮੁਸਲਮਾਨ ਵੀ ਰਹਿੰਦੇ ਹੈਗੇ ਆ।
ਜੀ ਜੀ।
ਤੇ ਪਿਛਲੇ ਸਾਲਾਂ 'ਚ ਜਦੋਂ ਤੋਂ ਹੀ ਪ੍ਰਾਈਮ ਮਿਨਿਸਟਰ ਮੋਦੀ ਉੱਥੇ ਦੀ ਪ੍ਰਾਈਮ ਮਿਨਿਸਟਰ ਬਣੇ ਆ, ਦੇਖਿਆ ਆ ਵੀ ਕਿਸ ਤਰ੍ਹਾਂ ਜਿਹੜੇ ਮਿਨੋਰਟੀਜ਼ ਦੇ ਜਿਹੜੇ ਧਾਰਮਿਕ ਸਥਾਨ ਆ ਜਾਂ ਮਿਨੋਰਟੀਜ਼ ਦੇ ਉੱਤੇ ਅਟੈਕ ਹੋਏ ਆ। ਇਹ ਕਿਸੇ ਤੋਂ ਛੁਪਿਆ ਨਹੀਂ, ਚਾਹੇ ਉਹ ਕ੍ਰਿਸਚੀਅਨ ਆ, ਚਾਹੇ ਉਹ ਸਿੱਖ ਆ, ਚਾਹੇ ਉਹ ਮੁਸਲਮਾਨ ਹੈਗੇ ਆ। ਰੀਸੈਂਟਲੀ ਮਨੀਪੁਰ ਵਗੈਰਾ ਜੋ ਕੁਝ ਵਾਪਰਿਆ ਤੁਸੀਂ ਦੇਖਿਆ ਹੀ ਹੈਗਾ ਆ। ਸੋ ਇਹਦੇ ਸੰਬੰਧ ਦੇ ਵਿੱਚ ਜਿਹੜੀਆਂ ਇਹ ਆਰਗੇਨਾਈਜੇਸ਼ਨਸ ਆ, ਉਹਨਾਂ ਨੇ ਨਿਊਯਾਰਕ ਦੇ ਗਵਰਨਰ ਕੈਥੀ ਹਰਚਲ ਤੇ ਨਿਊਯਾਰਕ ਸਿਟੀ ਦੀ ਮੇਅਰ ਜਿਹੜੇ ਐਰਿਕ ਐਡਮ ਆ ਮੇਅਰ ਉੱਥੇ ਦੇ, ਉਹਨਾਂ ਨੂੰ ਇਹ ਲਿਖਿਆ ਵੀ ਇਹ ਕਲਚਰਲ ਡਿਸਪਲੇ ਨਹੀਂ ਹੈਗਾ, ਇਹ vulgar celebration of anti Muslim hate, bigotry ਤੇ ਰਿਲੀਜੀਅਸ ਸੁਪਰੀਮੇਸੀ ਹੈਗੀ ਆ।
ਜੀ
ਜਦ ਕਿ ਪਰੇਡ ਦੇ ਆਰਗੇਨਾਈਜ਼ਰਸ ਇਹ ਕਹਿ ਰਹੇ ਆ ਵੀ ਅਸੀਂ ਇਸ ਫਲੋਟ ਨੂੰ ਰਿਮੂਵ ਨਹੀਂ ਕਰ ਰਹੇ ਹੈਗੇ, ਅਸੀਂ ਤਾਂ ਸੈਲੀਬ੍ਰੇਟ ਕਰ ਰਹੇ ਆ ਇੱਕ ਲੈਂਡਮਾਰਕ ਜਿਹੜਾ ਆ, ਜਿਹੜਾ ਬਹੁਤ hundreds of millions of Hindu ਦੇ ਲਈ ਬਹੁਤ ਇੰਪੋਰਟੈਂਟ ਹੈਗਾ, ਵੀ ਅਸੀਂ ਨਹੀਂ ਕਰਨ ਜਾ ਰਹੇ। ਸੋ ਇਸ ਸੰਡੇ ਨੂੰ ਉੱਥੇ ਪਰੇਡ ਹੋਣੀ ਆ, ਹੋ ਸਕਦਾ ਉੱਥੇ ਵਿਰੋਧ ਵੀ ਹੋਵੇ, ਕੋਈ ਜੇ ਲੜਾਈ ਝਗੜਾ ਹੁੰਦਾ ਕਿੱਦਾਂ ਬਦਨਾਮੀ ਹੁੰਦੀ। ਹਾਲਾਂਕਿ ਇੱਥੇ ਕੋਈ ਕਿਸੇ ਨੂੰ ਪ੍ਰੋਬਲਮ ਨਹੀਂ, ਹਿੰਦੂ, ਸਿੱਖ, ਮੁਸਲਮ ਸਾਰੇ ਆਪਸ 'ਚ ਹੀ ਇਕੱਠੇ ਰਹਿੰਦੇ ਆ, ਇੱਕ ਦੂਜੇ ਦੇ ਘਰਾਂ 'ਚ ਜਾਂਦੇ ਆਉਂਦੇ ਆ। ਪਰ ਮੈਂ ਹੈਰਾਨ ਆ ਪ੍ਰਵੀਨ ਜੀ, ਸਾਰੇ ਲੋਕਾਂ ਨੂੰ ਸਿੱਖਾਂ ਤੋਂ ਇਹ ਸਿੱਖਣਾ ਚਾਹੀਦਾ।
ਜੀ। ਹੂੰ ਹੂੰ
ਪਿਛਲੇ ਦਿਨਾਂ ਦੇ ਵਿੱਚ ਇੱਕ ਇੰਟਰਫੇਥ ਫਰੈਂਡਸ਼ਿਪ ਹੋਈ ਆ ਬਿਟਵੀਨ ਸਿੱਖਸ ਤੇ ਲੈਟਰ ਡੇ ਸੈਂਟਸ ਜਿਹੜੇ ਕ੍ਰਿਸਚੀਅਨ ਆ, ਉਹਨਾਂ ਦੇ ਸੰਬੰਧ ਦੇ ਵਿੱਚ।
ਹੂੰ ਹੂੰ ਜੀ।
ਇਹ ਜਿਹੜਾ 200 ਦੇ ਕਰੀਬ ਜਿਹੜੇ ਯੂਥ ਤੇ 75 ਦੇ ਕਰੀਬ ਅਡਲਟਸ, ਚਰਚ ਰੋਜ਼ਵਿਲ California ਦੇ, ਇਹ ਯੂਬਾ ਸਿਟੀ ਦਾ ਜਿਹੜਾ ਸਿੱਖ ਟੈਂਪਲ ਆ, ਟੈਰਵੀਆਨਾ ਸਿੱਖ ਟੈਂਪਲ, ਉੱਥੇ ਪਹੁੰਚੇ।
ਹੂੰ ਹੂੰ
ਇਹਨਾਂ ਬੱਚਿਆਂ ਨੇ ਉੱਥੇ ਸੇਵਾ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਨੇ ਲੰਗਰ ਵੀ ਛਕਿਆ, ਸਫਾਈ ਵਗੈਰਾ ਵੀ ਕੀਤੀ ਤੇ ਉਹਨਾਂ ਦੇ ਜਿਹੜੇ ਲੀਡਰ ਵੀ ਆਏ ਹੋਏ ਸੀ।
ਜੀ।
ਉਹਨਾਂ ਦਾ ਇੱਕ ਕ੍ਰਿਸਚੀਅਨਾਂ ਦਾ ਜਿਹੜਾ ਲੀਡਰ ਸੀ ਐਲਡਰ ਮਾਰਕ ਏ ਬਰਾਗ, ਇਹ ਕਾਫੀ ਵੱਡੀ ਰਿਪੋਰਟ ਅਪੀਲ ਡੈਮੋਕ੍ਰੇਟ ਨੇ ਛਾਪੀ ਸੀ।
ਹੂੰ
ਉਹਨਾਂ ਨੇ ਇਹ ਦੱਸਿਆ, ਕਹਿੰਦੇ ਵੀ ਅਸੀਂ ਇੱਕ ਬਹੁਤ ਵੱਡੇ ਚਰਚ ਦੀ ਬਿਲਡਿੰਗ ਲਈ ਜਗ੍ਹਾ ਲੱਭ ਰਹੇ ਸੀ, ਸਾਨੂੰ ਕਿਤੇ ਜਗ੍ਹਾ ਨਹੀਂ ਮਿਲੀ।
ਹੂੰ
ਤੇ ਉਸ ਜਗ੍ਹਾ ਦੇ ਚੱਕਰ 'ਚ ਕਹਿੰਦੇ ਵੀ ਇੱਕ ਜਗ੍ਹਾ ਸਾਨੂੰ ਕਿਸੇ ਨੇ ਦੱਸਿਆ ਵੀ ਇੱਥੇ ਆ ਕਿਸੇ ਬੰਦੇ ਦੀ ਪ੍ਰਾਪਰਟੀ ਹੈਗੀ ਆ, ਇਹ ਸਿੱਖ ਹੈਗਾ ਆ, ਮਿਹਰ ਸਿੰਘ ਤੰਬਰ ਹੈਗਾ, ਤੇ ਇਹਨੂੰ ਪੁੱਛ ਕੇ ਦੇਖੋ ਵੀ ਜੇ ਉਸਨੇ ਵੇਚਣੀ ਹੋਵੇ ਹਨਾ, ਉਹ ਉੱਥੇ ਪੀਚ ਗਰੋ ਕਰਦਾ ਹੈਗਾ।
ਜੀ।
ਤੇ ਜਦੋਂ ਉਹਨਾਂ ਨੇ ਪੁੱਛਿਆ ਵੀ ਕਿਸੇ ਨੇ ਜਾ ਕੇ ਗੱਲ ਕੀਤੀ ਵੀ ਤੂੰ ਪ੍ਰਾਪਰਟੀ ਵੇਚਣੀ, ਉਹ ਕਹਿੰਦਾ ਨਹੀਂ ਮੈਂ ਤਾਂ ਪ੍ਰਾਪਰਟੀ ਵੇਚਣੀ ਨਹੀਂ। ਉਹਨੇ ਕਿਹਾ ਵੀ ਅਸੀਂ ਚਰਚ ਬਣਾਉਣਾ ਚਾਹੁੰਦੇ ਹੈਗੇ ਆ।
ਹੂੰ
ਤੇ ਉਹ ਕਹਿੰਦਾ ਵੀ ਜੇ ਤੁਸੀਂ ਚਰਚ ਬਣਾਉਣਾ ਮੈਂ ਤੁਹਾਨੂੰ ਪ੍ਰਾਪਰਟੀ ਦਊਂਗਾ।
ਹੂੰ
ਉਹਨਾਂ ਨੇ ਪ੍ਰਾਪਰਟੀ ਵੀ ਦਿੱਤੀ, ਕਹਿੰਦਾ ਵੀ ਉਹ ਤੋਂ ਬਿਨਾਂ ਉਹਨਾਂ ਨੇ ਪੂਰਾ ਜਿਹੜਾ ਆਪਣਾ ਇਕਵਿਪਮੈਂਟ ਹੁੰਦਾ, ਟਰੈਕਟਰਸ ਹੋਰ ਉੱਥੇ ਕੰਸਟਰਕਸ਼ਨ ਦੇ ਲਈ, ਉਹ ਵੀ ਜਿਹੜੀ ਸੇਵਾ ਕੀਤੀ ਸਿੱਖਾਂ ਨੇ।
ਜੀ। ਹੂੰ
ਸੋ ਉਸ ਸਬੰਧ ਦੇ ਵਿੱਚ ਉਹ ਉੱਥੇ ਟੈਰਾਵੇਨਾ ਗੁਰਦੁਆਰਾ ਸਾਹਿਬ ਪਹੁੰਚੇ 250-300 ਦੇ ਕਰੀਬ, ਤੇ ਉਹਨਾਂ ਨੇ ਕਿਹਾ ਵੀ ਦੇਖੋ ਸਿੱਖਾਂ ਦੇ ਤਾਂ ਕ੍ਰਿਸਚਨਾਂ ਦੇ ਕਿੱਦਾਂ ਇੱਕ ਦੂਜੇ ਨੂੰ ਰਿਸਪੈਕਟ ਕਰਦੇ ਆ, ਵੀ ਅਸੀਂ ਭਰਾਵਾਂ ਵਾਂਗ ਰਹਿੰਦੇ ਹੈਗੇ।
ਹੂੰ ਹੂੰ
ਕਹਿੰਦੇ we have been blessed in the area with a great and loving friendship with our Sikh neighbours.
ਹੂੰ
ਕਹਿੰਦੇ ਵੀ ਯੂਬਾ ਸਿਟੀ ਸਿੱਖ ਬਹੁਤ ਵੱਡੀ ਗਿਣਤੀ 'ਚ ਰਹਿੰਦੇ ਆ, ਅਸੀਂ ਕ੍ਰਿਸਚੀਅਨਸ ਹੈਗੇ ਆ।
ਜੀ ਜੀ।
ਤੇ ਉਹ ਜਿਹੜਾ ਉਹਨਾਂ ਨੇ ਮੰਦਿਰ ਵੀ ਬਣਾਇਆ ਹੈ, ਸੌਰੀ ਜਿਹੜਾ ਚਰਚ ਵੀ ਬਣਾਇਆ ਹੈਗਾ, the Feather River California Temple ਉਹਨਾਂ ਨੇ ਨਾਂ ਉਹਦਾ ਜਿਹੜਾ ਦੱਸਿਆ, ਬਹੁਤ ਸੋਹਣੀ ਬਿਲਡਿੰਗ ਬਣੀ ਆ। ਸੋ ਇਹ ਉਦਾਹਰਨ ਵੱਲ ਦੇਖ ਕੇ ਜਿਹੜੇ ਬਾਕੀ ਹੋਰ ਧਰਮਾਂ ਦੇ ਲੋਕ ਆ, ਉਹਨਾਂ ਨੂੰ ਸੋਚਣਾ ਚਾਹੀਦਾ ਵੀ ਭਾਈ ਅਮਰੀਕਾ ਵਾਲੇ ਵਰਗੇ ਮੁਲਕ 'ਚ ਦੇਖੋ ਕਿੰਨੇ ਪਿਆਰ ਦੇ ਨਾਲ ਜੇ ਰਹਿ ਸਕਦੇ, ਆਪਾਂ ਕਿਉਂ ਹੇਟ ਫੈਲਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਕਰਦੇ ਹੈਗੇ ਆ।
ਬਿਲਕੁਲ ਜੀ, ਇੱਥੇ ਹਰ ਇੱਕ ਨੂੰ ਧਾਰਮਿਕ ਆਜ਼ਾਦੀ ਹੈ ਤੇ ਉਹ ਜੇ ਸਾਨੂੰ ਆਪਣੀ ਧਾਰਮਿਕ ਆਜ਼ਾਦੀ ਦਾ ਇਹ ਲੱਗਦਾ ਕਿ ਸਾਡੀ ਬਹਾਲ ਰਹਿਣੀ ਚਾਹੀਦੀ ਤੇ ਸਾਨੂੰ ਦੂਜੇ ਦੀ ਧਾਰਮਿਕ ਆਜ਼ਾਦੀ ਦੀ ਵੀ ਕਦਰ ਕਰਨੀ ਚਾਹੀਦੀ ਹੈ। ਬਾਕੀ ਪੰਜਾਬ ਦੇ ਵਿੱਚ ਵੀ ਤੁਹਾਨੂੰ ਅਜਿਹੀਆਂ ਮਿਸਾਲਾਂ ਮਿਲ ਜਾਣਗੀਆਂ ਜਿੱਥੇ ਸਿੱਖ ਭਾਈਚਾਰੇ ਦੇ ਲੋਕਾਂ ਨੇ ਕਿਸੇ ਮਸਜਿਦ ਵਾਸਤੇ ਜ਼ਮੀਨ ਦਾਨ ਦਿੱਤੀ ਹੋਵੇ, ਕਿਸੇ ਮਸਜਿਦ ਵਾਸਤੇ ਉਹਨਾਂ ਨੇ ਜਗ੍ਹਾ ਦਿੱਤੀ ਹੋਵੇ। ਸੋ ਇਹ ਆਪਾਂ ਨੂੰ ਸਾਰਿਆਂ ਨੂੰ ਹੀ ਰਲ ਕੇ ਹੰਭਲਾ ਮਾਰਨਾ ਪੈਣਾ। ਇਹ ਨਹੀਂ ਹੁੰਦਾ ਕਿ ਇੱਕ ਧਿਰ ਜੇ ਉਹ ਸ਼ਾਂਤ ਹੈ ਜਾਂ ਉਹ ਤੁਹਾਡੇ ਧਾਰਮਿਕ ਜਜ਼ਬਾਤਾਂ ਦੀ ਕਦਰ ਕਰਦੀ ਹੈ ਜਾਂ ਉਹ ਉਹਨਾਂ ਦਾ ਮੋਰਲ ਗਰਾਊਂਡ ਚੰਗਾ ਹੈ, ਉਹ ਕਿਸੇ ਨੂੰ ਛੇਤੀ ਕਿਤੇ ਹਰਟ ਨਹੀਂ ਕਰਦੇ, ਤਾਂ ਅਸੀਂ ਸਿਰ ਹੀ ਚੜ੍ਹ ਜਾਣਾ ਜਾਂ ਅਸੀਂ ਉਹ ਕਿਸੇ ਕੋਈ ਬੰਦਾ ਇਹ ਹੈ ਕਿ ਉਹਦਾ ਨੈਤਿਕ ਪੱਧਰ ਇੰਨਾ ਚੰਗਾ ਕਿ ਉਹ ਨਾ ਕਿਸੇ ਨੂੰ ਇਸ ਤਰ੍ਹਾਂ ਮੋਬ ਲਿੰਚਿੰਗ ਕਰਦਾ, ਨਾ ਕਿਸੇ ਦੇ ਧਰਮ ਬਾਰੇ ਚੰਗਾ ਮੰਦਾ ਬੋਲਦਾ। ਪਰ ਹਾਂ ਠੀਕ ਹੈ, ਜਿਹੜੇ ਸੈਲੀਬ੍ਰੇਸ਼ਨਸ ਨੇ ਉਹ ਚੱਲਣੇ ਚਾਹੀਦੇ ਨੇ, ਪਰ ਵਿੱਚ ਜਿਹੜੇ ਧਾਰਮਿਕ ਜਜ਼ਬਾਤ ਨੇ ਇਹ ਤਾਂ ਉੱਥੋਂ ਦੀਆਂ ਸਰਕਾਰਾਂ ਕਰਦੀਆਂ ਨੇ ਨਾ ਕਿ ਬਹੁ ਗਿਣਤੀ ਨੂੰ ਖੁਸ਼ ਰੱਖਣ ਵਾਸਤੇ। ਬਾਅਦ ਦੇ ਵਿੱਚ ਭਾਵੇਂ ਉਸ ਮੰਦਿਰ ਦੀਆਂ ਛੱਤਾਂ ਚੋਈ ਜਾਣ, ਉਹਨਾਂ ਨੂੰ ਕੋਈ ਫਰਕ ਨਹੀਂ, ਲਾਈਟਾਂ 50 ਲੱਖ ਦੀਆਂ ਚੋਰੀ ਕਰਕੇ ਲੈ ਗਏ ਉੱਥੋਂ ਜਿਹੜਾ ਰਾਮ ਪੱਥ ਬਣਾਇਆ ਹੋਇਆ। ਸੋ ਇੱਥੇ ਲੋਕਾਂ ਨੂੰ ਇਹ ਵੀ ਧਿਆਨ ਦੇਣਾ ਚਾਹੀਦਾ ਵੀ ਜਿਹੜੇ ਸਿਆਸਤਦਾਨ ਨੇ ਉਹ ਸਾਡੇ ਪਾੜੇ ਦੇ ਵਿੱਚੋਂ ਹੀ ਉਹਨਾਂ ਦੀ ਸੱਤਾ ਨਿਕਲਦੀ ਹੈ। ਅਸੀਂ ਜਦੋਂ ਇੱਕ ਦੂਜੇ ਨੂੰ ਨੁਕਸਾਨ ਪਹੁੰਚਾਉਂਦੇ ਹਾਂ, ਇੱਕ ਦੂਜੇ ਨੂੰ ਟਰੋਲ ਕਰਦੇ ਹਾਂ ਧਾਰਮਿਕ ਜਜ਼ਬਾਤਾਂ ਦੇ ਤੌਰ ਤੇ, ਤਾਂ ਇਹਦੇ ਚੋਂ ਹੀ ਉਹਨਾਂ ਦਾ ਸੱਤਾ ਦਾ ਜਿਹੜਾ ਰਾਹ ਉਹ ਪੱਧਰਾ ਹੁੰਦਾ। ਜੀ।
ਸੋ ਇਹ ਮੈਂ ਸਿੱਖਾਂ ਵਾਲਾ ਪੱਖ ਦੱਸਿਆ ਸੀ। ਦੂਜਾ ਜੇ ਕ੍ਰਿਸਚੀਅਨ ਦਾ ਵੀ ਦੱਸੀਏ, ਸਾਡੇ ਇੱਥੇ ਟ੍ਰੇਸੀ ਦੇ ਵਿੱਚ ਗੁਰਦੁਆਰਾ ਸਾਹਿਬ ਆ, ਜਿਹੜਾ ਗੁਰੂ ਨਾਨਕ ਪ੍ਰਕਾਸ਼ੀ ਆ, ਉੱਥੇ ਵੀ ਇੱਕ ਕ੍ਰਿਸਚੀਅਨ ਬੰਦਾ ਹੀ ਆ ਜਿਹਨੇ ਬਹੁਤ ਸਾਰੀ ਜਿਹੜੀ ਜ਼ਮੀਨ ਆ ਉਹ ਗੁਰਦੁਆਰਾ ਸਾਹਿਬ ਨੂੰ ਦਿੱਤੀ।
ਹੂੰ ਹੂੰ ਜੀ। ਹੂੰ ਹੂੰ ਹੂੰ
ਉਹ ਕਹਿੰਦਾ ਵੀ ਨਹੀਂ, ਮੈਂ ਗੁਰਦੁਆਰਾ ਸਾਹਿਬ ਨੂੰ ਦੇਣੀ ਆ, ਹੋਰ ਕਿਸੇ ਨੂੰ ਨਹੀਂ।
ਜੀ।
ਸੋ ਦੇਖੋ ਇਦਾਂ ਦੇ ਲੋਕ ਜਿਹੜੇ ਧਾਰਮਿਕ ਆ ਬਹੁਤ ਦੁਨੀਆ ਦੇ ਉੱਤੇ ਵੱਸਦੇ ਹੈਗੇ ਆ। ਸੋ ਸਾਨੂੰ ਸਾਰਿਆਂ ਨੂੰ ਜੇ ਅਸੀਂ ਇਸ ਮੁਲਕ ਦੇ ਵਿੱਚ ਆਏ ਆ, ਇੱਥੇ ਦੇ ਸਿਟੀਜ਼ਨ ਬਣੇ ਹੈਗੇ ਆ, ਸਾਨੂੰ ਉੱਦਾਂ ਦੀ ਚੀਜ਼ ਨਹੀਂ ਫੈਲਾਉਣੀ ਚਾਹੀਦੀ ਜਿਹਦੇ ਨਾਲ ਕਿਸੇ ਨੂੰ ਜਿਹੜੀ ਹੇਟ ਪੈਦਾ ਹੁੰਦੀ ਹੋਵੇ, ਕੋਈ ਜਿਹੜਾ ਆ ਉਹ ਹੀਣ ਭਾਨਤਾ ਜਿਹੜੀ ਆ ਉਹ ਫੀਲ ਕਰੇ ਵੀ ਲੈ ਯਾਰ ਮੈਨੂੰ ਥੱਲੇ ਲਾ ਰਹੇ ਹੈਗੇ ਆ।
ਹੂੰ ਹੂੰ
ਸੋ ਇਸ ਤੋਂ ਜਿਹੜਾ ਬਚਣਾ ਚਾਹੀਦਾ। ਸੋ ਜਿਹੜੇ ਇਹ ਨਿਊਯਾਰਕ ਦੇ ਵਿੱਚ ਇੰਡੀਪੈਂਡੈਂਸ ਦੀ ਪਰੇਡ ਕਰ ਰਹੇ ਆ, ਉਹਨਾਂ ਨੂੰ ਵੀ ਬੇਨਤੀ ਹੈ ਭਾਈ ਤੁਸੀਂ ਇਹ ਨਾ ਲਾਓ। ਜੇ ਬਹੁਤ ਸਾਰੇ ਲੋਕ ਫੀਲ ਕਰ ਰਹੇ ਆ ਵੀ ਨਹੀਂ ਸਾਡੇ ਜਿਹੜੇ ਮਸਜਿਦ ਨੂੰ ਢਾਹ ਕੇ ਬਣਾਇਆ ਗਿਆ, ਠੀਕ ਆ, ਤੁਸੀਂ ਹੋਰ ਜਿੱਦਣ ਤੁਹਾਡਾ ਕੋਈ ਵੀ ਹਿੰਦੂਆਂ ਦਾ ਧਾਰਮਿਕ ਜਿਹੜਾ ਦਿਨ ਹੁੰਦਾ ਆ ਉਸ ਦਿਨ ਤੁਸੀਂ ਉਹ ਪਰੇਡ ਕਰ ਸਕਦੇ ਆ।
ਹੂੰ
ਮੈਨੂੰ ਨਹੀਂ ਲੱਗਦਾ ਕੋਈ ਉਹਨੂੰ ਆਬਜੈਕਟ ਕਰੂਗਾ।
ਜੀ ਜੀ ਬਿਲਕੁਲ। ਤੇ ਆਪਾਂ ਅਗਲੀ ਖਬਰ ਦੇ ਵੱਲ ਵਧੀਏ ਜੀ ਤੇ ਗੱਲ ਕਰੀਏ ਅਮਰੀਕਾ ਦੇ ਵਿੱਚ ਪੈਂਸਿਲਵੇਨੀਆ ਦੇ, ਉੱਥੇ ਇੱਕ ਤੇਲਗੂ ਭਾਰਤੀ ਵਿਦਿਆਰਥੀ ਜਿਹੜਾ ਲੁੱਟ ਦਾ ਸ਼ਿਕਾਰ ਹੋ ਗਿਆ। ਇਹਦੇ ਨਾਲ ਜਿਹੜੀ ਇਹ ਲੁੱਟ ਦੀ ਘਟਨਾ ਉਹ ਲੰਘੇ ਦਿਨੀ ਵਾਪਰੀ ਹੈ ਤੇ ਇਹਦਾ ਲੈਪਟਾਪ, ਕੱਪੜੇ ਤੇ ਪੈਸੇ ਤੇ ਹੋਰ ਜਿਹੜੀਆਂ ਮਹੱਤਵਪੂਰਨ ਚੀਜ਼ਾਂ ਉਹ ਤਾਂ ਚੱਕੀਆਂ ਗਈਆਂ ਤੇ ਨਾਲ ਇਹਦਾ ਜਿਹੜਾ ਇੱਧਰਲੇ ਉੱਥੇ ਦੀ ਪੜ੍ਹਾਈ ਜਾਂ ਇੱਥੇ ਰਹਿਣ ਦੇ ਲਈ ਜਿਹੜੇ ਜ਼ਰੂਰੀ ਡਾਕੂਮੈਂਟ ਸੀਗੇ ਉਹ ਵੀ ਚੋਰੀ ਹੋ ਗਏ। ਪਤਾ ਲੱਗਿਆ ਕਿ ਹੁਣ ਇਸ ਜਿਹੜੇ ਬੰਦੇ ਨੇ ਇਹਨੇ ਇੰਡੀਅਨ ਐਮਬੈਸੀ ਤੱਕ ਪਹੁੰਚ ਕੀਤੀ ਹੈ ਤੇ ਉਹਨੇ ਸਾਰੀ ਜਿਹੜੀ ਜਾਣਕਾਰੀ ਆ ਉਹ ਪੁਲਿਸ ਨੂੰ ਵੀ ਮੁਹੱਈਆ ਕਰਵਾਈ ਹੈ ਕਿ ਉਹ ਜਿਹੜੀ ਉਹਦੇ ਕਮਰੇ ਦੇ ਵਿੱਚ ਜੋ ਸਮਾਨ ਸੀਗਾ ਜਾਂ ਉਹਦੇ ਨਾਲ ਜਿਹੜਾ ਬਾਅਦ ਦੇ ਵਿੱਚ ਲੁੱਟ ਦੀ ਇਹ ਜੋ ਵਾਰਦਾਤ ਵਾਪਰੀ ਹੈ ਤੇ ਉਹਦੇ ਪਿੱਛੇ ਉਹਦਾ ਕੀ ਕੁਛ ਜਿਹੜਾ ਉਹ ਚਲਾ ਗਿਆ। ਇਹ ਜਿਹੜਾ ਵਿਦਿਆਰਥੀ ਹੈ, ਇਹਨੇ ਇਹ ਵੀ ਗੱਲ ਦੱਸੀ ਹੈ ਕਿ ਹੁਣ ਜਦੋਂ ਉਸ ਤੋਂ ਬਾਅਦ ਜਦੋਂ ਇਹਨੇ ਮੋਬਾਈਲ ਦੇ ਉੱਤੇ ਆਪਣਾ ਖੋਲ੍ਹਿਆ ਉਹਨੇ ਈਮੇਲ, ਤਾਂ ਉਹ ਕਹਿੰਦਾ ਕਿ ਮੈਨੂੰ ਈਮੇਲ ਵੀ ਧਮਕੀ ਭਰੀ ਮਿਲੀ। ਹੋ ਸਕਦਾ ਪੁਲਿਸ ਇਹਦੀ ਜਾਂਚ ਕਰ ਰਹੀ ਹੈ ਵੀ ਕਿਤੇ ਇਸ ਦੇ ਵਿੱਚ ਇਹਦੇ ਕਿਸੇ ਨੇੜਲੇ ਦਾ ਤਾਂ ਹੱਥ ਨਹੀਂਗਾ। ਸੋ ਭਾਰਤੀ ਵਿਦਿਆਰਥੀਆਂ ਦੇ ਨਾਲ ਲੰਘੇ ਦਿਨੀ ਕਈ ਘਟਨਾਵਾਂ ਇਹੋ ਜਿਹੀਆਂ ਵਾਪਰੀਆਂ ਨੇ ਜਿੱਥੇ ਉਹਨਾਂ ਦੇ ਕਤਲ ਵੀ ਹੋਏ ਨੇ, ਜਿੱਥੇ ਉਹਨਾਂ ਦੇ ਨਾਲ ਸੱਟਾਂ ਫੇਟਾਂ ਵੀ ਵੱਜੀਆਂ ਨੇ ਤੇ ਬਹੁਤ ਸਾਰੀਆਂ ਮਾਮਲਿਆਂ ਦੇ ਵਿੱਚ ਤਾਂ ਇੱਕ ਵਾਰੀ ਤਾਂ ਉਹ ਠੀਕ ਹੈ ਐਮਬੈਸੀ ਤੱਕ ਪਹੁੰਚ ਕਰ ਲੈਂਦੇ ਨੇ, ਪਰ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਉਹਨਾਂ ਨੂੰ ਪਰਿਵਾਰਾਂ ਨੂੰ ਕੋਈ ਹੱਥ ਪੱਲਾ ਨਹੀਂ ਫੜਾਉਂਦਾ। ਇਹ ਜਿਹੜਾ ਹੁਣ ਜਿਹੜਾ ਮਾਮਲਾ ਵਾਪਰਿਆ ਪੈਂਸਿਲਵੇਨੀਆ ਦੇ ਵਿੱਚ ਵਾਪਰਿਆ ਤੇ ਇਸ ਮਾਮਲੇ ਦੇ ਵਿੱਚ ਦੱਸਿਆ ਗਿਆ ਕਿ ਤੇਲਗੂ ਭਾਰਤੀ ਸੀ ਜਿਹਦੀ ਹਲੇ ਜਿਹੜੀ ਜਾਣਕਾਰੀ ਆ ਉਹ ਆਇਡੈਂਟੀਟੀ ਹੈ ਜਿਹੜੀ ਉਹ ਹਲੇ ਜ਼ਾਹਰ ਨਹੀਂ ਕੀਤੀ ਗਈ। ਜੀ।
ਜੀ, ਅਗਲੀ ਖਬਰ ਵੱਲ ਚੱਲੀਏ ਤੇ ਗਾਜ਼ਾ ਨੂੰ ਲੈ ਕੇ ਆ। ਗਾਜ਼ਾ ਦੀ ਜਿਹੜੀ ਇਜ਼ਰਾਈਲ ਵਾਲਿਆਂ ਨੇ ਅਟੈਕ ਸ਼ੁਰੂ ਕੀਤਾ ਹੋਇਆ, ਆਲਮੋਸਟ 10 ਮਹੀਨੇ ਹੋ ਗਏ ਜਦੋਂ ਪਹਿਲਾਂ ਹਮਾਸ ਵਾਲਿਆਂ ਨੇ ਇਜ਼ਰਾਈਲ ਤੇ ਅਟੈਕ ਸ਼ੁਰੂ ਕੀਤਾ ਸੀ। ਉੱਥੇ ਜਿਹੜੀ ਸੀਜ਼ਫਾਇਰ ਐਗਰੀਮੈਂਟ ਹਮਾਸ ਤੇ ਇਜ਼ਰਾਈਲ ਦੇ ਲਈ ਜੋ ਗੱਲਬਾਤ ਚੱਲ ਰਹੀ ਆ, ਉਹ ਹੁਣ ਖਤਮ ਹੋਈ ਆ। ਕੱਲ ਸ਼ੁਰੂ ਹੋਈ ਸੀ ਦੋਹਾ ਦੇ ਵਿੱਚ, ਵੀਰਵਾਰ ਨੂੰ ਸਟਾਰਟ ਹੋਈ ਸੀ ਤੇ ਜਿਹੜੇ ਡਿਪਲੋਮੇਟਸ ਆ ਉਹਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ CNN ਨੇ, ਉਹਨਾਂ ਨੇ ਕਿਹਾ ਵੀ ਈਰਾਨ ਵਾਲੇ ਕਹਿ ਰਹੇ ਆ ਵੀ ਜੇ ਸੀਜ਼ਫਾਇਰ ਨਹੀਂ ਹੁੰਦਾ, ਡੀਲ ਨਹੀਂ ਬਣਦੀ ਤੇ ਉਹ ਇਜ਼ਰਾਈਲ ਦੇ ਉੱਤੇ ਅਟੈਕ ਕਰਨਗੇ। ਕਾਫੀ ਪ੍ਰੈਸ਼ਰ ਮਿਡਲ ਈਸਟ ਦੇ ਵਿੱਚ ਬਣਿਆ ਹੋਇਆ ਆ। 40,000 ਤੋਂ ਵੱਧ ਲੋਕ ਗਾਜ਼ਾ ਦੇ ਵਿੱਚ ਇਸ ਟਾਈਮ ਮਾਰੇ ਜਾ ਚੁੱਕੇ ਆ। 10 ਮਹੀਨਿਆਂ ਤੋਂ ਸਫਰਿੰਗ ਆ, ਮਾਲ ਨਿਊਟ੍ਰੀਸ਼ਨ, ਡਿਸਪੇਅਰ, ਐਨਕਲੇਵ, ਇਹਦੇ ਵਿੱਚ ਬਹੁਤ ਬੁਰਾ ਹਾਲ ਆ।
ਜੀ।
ਤੇ ਇਸ ਤੋਂ ਬਿਨਾਂ ਹੁਣ ਕਹਿੰਦੇ ਵੀ ਇਹਦਾ ਰਿਜ਼ਲਟ ਤਾਂ ਨਹੀਂ ਹਜੇ ਕੋਈ ਨਿਕਲਿਆ, ਪਰ ਟੈਕਨੀਕਲ ਟੀਮ ਇੱਕ ਵਾਰੀ ਫੇਰ ਇੱਕ ਦੋ ਦਿਨਾਂ ਦੇ ਵਿੱਚ ਫੇਰ ਮਿਲੂਗੀ ਕੈਰੋ ਦੇ ਵਿੱਚ, ਜਿੱਥੇ ਜੋ ਹਮਾਸ ਦੇ ਲੀਡਰ ਆ ਉਹ ਵੀ ਪਹੁੰਚ ਸਕਦੇ ਹੈਗੇ ਆ। ਸਰੋਤਿਆਂ ਨੂੰ ਯਾਦ ਹੋਊਗਾ ਵੀ ਪਿਛਲੇ ਦਿਨਾਂ ਦੇ ਵਿੱਚ ਹਮਾਸ ਦਾ ਮੇਨ ਲੀਡਰ ਜੋ ਉਸ ਟਾਈਮ ਈਰਾਨ ਦੇ ਵਿੱਚ ਸੀਗਾ, ਉਹ ਇੱਕ ਬੰਬ ਬਲਾਸਟ ਦੇ ਵਿੱਚ ਮਾਰਿਆ ਗਿਆ ਸੀ ਤੇ ਈਰਾਨ ਵਾਲਿਆਂ ਨੇ ਸ਼ਰੇਆਮ ਉਹਦਾ ਜਿਹੜਾ ਬਲੇਮ ਆ ਉਹ ਇਜ਼ਰਾਈਲ ਦੇ ਉੱਤੇ ਲਾਇਆ ਸੀ। ਜੋ ਇਸ ਗੱਲਬਾਤ ਦੇ ਵਿੱਚ ਅਮਰੀਕਾ ਬੜਾ ਹੁਣ ਪ੍ਰੈਸ਼ਰ ਪਾ ਰਿਹਾ ਹੈਗਾ ਇਜ਼ਰਾਈਲ ਦੇ ਉੱਤੇ ਵੀ। CIA ਦੇ ਡਾਇਰੈਕਟਰ ਬਿਲ ਬਰਨਸ, ਮਸਾਦ ਦੇ ਚੀਫ ਡੇਵਿਡ ਵਰਨੀਆ, ਕਤਰੀ ਪ੍ਰਾਈਮ ਮਿਨਿਸਟਰ ਸ਼ੇਖ ਮੁਹੰਮਦ ਬਿਨ ਜਾਸਿਮ ਅਲ ਥਾਨੀ, ਇਜਿਪਸ਼ੀਅਨ ਇੰਟੈਲੀਜੈਂਸ ਹੈਡ ਅਬਾਸ ਕਮਲ, ਇਹ ਸਾਰੇ ਜਿਹੜੇ ਇਸ ਨੈਗੋਸ਼ੀਏਸ਼ਨ ਦੇ ਵਿੱਚ ਇਨਵੋਲਵ ਸੀਗੇ। ਸੋ ਮੀਟਿੰਗ ਕਤਰ, ਈਜਿਪਟ ਤੇ US, ਇਹ ਤਿੰਨ ਮੁਲਕ ਜਿਹੜੇ ਆ ਇਹਨਾਂ ਦੇ ਲੀਡਰ ਇੱਥੇ ਹਾਜ਼ਰ ਸੀਗੇ, ਪਰ ਹਜੇ ਕੋਈ ਰਿਜ਼ਲਟ ਨਹੀਂ ਨਿਕਲ ਸਕਿਆ। ਪੂਰੀ ਦੁਨੀਆ ਦੇ ਵਿੱਚ ਪ੍ਰੋਟੈਸਟ ਹੋ ਰਹੇ ਹੈਗੇ ਆ ਇਸ ਸੰਬੰਧ ਦੇ ਵਿੱਚ ਵੀ ਸ਼ਰੇਆਮ ਜਿਹੜਾ ਆ ਧੱਕਾ ਹੋ ਰਿਹਾ, ਤੇ ਹੋਪਫੁਲੀ ਜਿਹੜੀ ਨੈਕਸਟ ਇਹਨਾਂ ਦੀ ਮੀਟਿੰਗ ਹੋਊਗੀ ਉਹਦੇ ਵਿੱਚ ਕੁਛ ਨਾ ਕੁਛ ਡਿਸੀਜਨ ਹੋਊਗਾ।
ਜੀ, ਅਗਲੀ ਖਬਰ ਜਿਹੜੀ ਆ ਆਸਟ੍ਰੇਲੀਆ ਤੋਂ ਆ ਰਹੀ ਹੈ। ਆਸਟ੍ਰੇਲੀਆ ਦੇ ਵਿੱਚ ਆਸਟ੍ਰੇਲੀਆ ਦੇ ਜਿਹੜੇ ਉੱਥੋਂ ਦੇ ਰਾਜਦੂਤ ਨੇ ਫਿਲਿਪ ਗ੍ਰੀਨ, ਜਿਹੜੇ ਭਾਰਤ ਦੇ ਵਿੱਚ ਨੇ, ਉਹਨਾਂ ਨੇ ਆਪਣੇ ਨਾਗਰਿਕਾਂ ਨੂੰ ਇਹ ਚੇਤਾਵਨੀ ਦਿੱਤੀ ਹੈ ਜਾਂ ਕਿਹਾ ਕਿ ਤੁਸੀਂ ਜਿੱਥੇ ਵੀ ਇਕੱਠ ਹੁੰਦੇ ਨੇ, ਰੋਸ ਮੁਜ਼ਾਹਰੇ ਹੁੰਦੇ ਨੇ, ਉਹਨਾਂ ਤੋਂ ਥੋੜ੍ਹਾ ਜਿਹਾ ਬਚ ਕੇ ਚੱਲੋ। ਉਹਨਾਂ ਨੇ ਆਸਟ੍ਰੇਲੀਆ ਸਰਕਾਰ ਨੇ ਵੀ ਆਪਣੇ ਨਾਗਰਿਕਾਂ ਨੂੰ ਐਡਵਾਈਜ਼ਰੀ ਜਾਰੀ ਕੀਤੀ ਹੈ ਤੇ ਉਹਦੇ ਵਿੱਚ ਦੱਸਿਆ ਕਿ ਭਾਰਤ ਦੇ ਵਿੱਚ ਇਸ ਵੇਲੇ ਇੱਕ ਡਾਕਟਰ ਦੇ ਨਾਲ ਬਲਾਤਕਾਰ ਦੇ ਮਾਮਲੇ ਦੇ ਵਿੱਚ ਜਿਹੜੇ ਰੋਸ ਮੁਜ਼ਾਹਰੇ ਚੱਲ ਰਹੇ ਨੇ, ਇਸੇ ਦਰਮਿਆਨ ਤੁਸੀਂ ਜਿਹੜੀ ਹੈ ਇਹਨਾਂ ਰੋਸ ਮੁਜ਼ਾਹਰਿਆਂ ਤੋਂ ਉਹ ਕਿਤੇ ਹਿੰਸਕ ਨਾ ਹੋ ਜਾਣ ਜਾਂ ਉਹਨਾਂ ਵਿੱਚ ਤੁਹਾਡਾ ਨੁਕਸਾਨ ਨਾ ਹੋ ਜੇ, ਉਹਦੇ ਵਿੱਚ ਤੁਸੀਂ ਆਪਣਾ ਬਚਾਅ ਰੱਖਣਾ ਹੈ। ਆਸਟ੍ਰੇਲੀਆ ਦੇ ਜਿਹੜੇ ਰਾਜਦੂਤ ਨੇ ਫਿਲਿਪ ਗ੍ਰੀਨ, ਉਹਨਾਂ ਨੇ ਆਪਣੇ ਨਾਗਰਿਕਾਂ ਨੂੰ ਕਿਹਾ ਹੈ ਕਿ ਹੁਣ ਉੱਥੇ ਆਉਂਦੇ ਕੁਝ ਸਮੇਂ ਦੇ ਵਿੱਚ ਐਮਰਜੈਂਸੀ, ਗੈਰ ਐਮਰਜੈਂਸੀ ਜਿਹੜੀਆਂ ਮੈਡੀਕਲ ਸੇਵਾਵਾਂ ਉਹਨਾਂ ਦੇ ਬਾਰੇ ਵੀ ਹੜਤਾਲ ਚੱਲ ਰਹੀ ਹੈ। ਸੋ ਜੇਕਰ ਤੁਹਾਨੂੰ ਕਿਸੇ ਇਲਾਜ ਦੀ ਲੋੜ ਪੈਂਦੀ ਹੈ ਤਾਂ ਤੁਸੀਂ ਇਸ ਗੱਲ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਣਾ। ਅਸਲ ਦੇ ਵਿੱਚ ਹੋਇਆ ਕੀ ਆ, ਅੱਜ ਵੀ ਇਹ ਖਬਰ ਜਿਹੜੀ ਹੈ ਦੁਨੀਆ ਭਰ ਦੇ ਵਿੱਚ ਟ੍ਰੈਂਡ ਕਰ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਹੀ ਘੰਟਿਆਂ ਦੇ ਵਿੱਚ ਜਿਹੜੀ ਇੰਡੀਆ ਦੇ ਵਿੱਚ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਸੱਦੇ ਉੱਤੇ ਸਾਰੇ ਭਾਰਤ ਦੇ ਵਿੱਚ ਮੈਡੀਕਲ ਸੇਵਾਵਾਂ ਜਿਹੜੀਆਂ ਨੇ ਉਹ ਬੰਦ ਹੋ ਜਾਣਗੀਆਂ। ਇਹ ਜਿਹੜਾ ਸਾਰਾ ਮਾਮਲਾ ਸੀਗਾ 9 ਅਗਸਤ ਦੀ ਗੱਲ ਹੈ, ਜਦੋਂ ਇੱਕ ਪੋਸਟ ਗ੍ਰੈਜੂਏਟ ਸਿੱਖਿਆਰਥੀ ਬੀਬੀ ਦੇ ਨਾਲ ਰੇਪ ਤੋਂ ਬਾਅਦ ਉਹਦਾ ਕਤਲ ਕਰ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਡਾਕਟਰੀ ਭਾਈਚਾਰੇ ਨੇ ਦੇਸ਼ ਭਰ ਦੇ ਵਿੱਚ ਹੜਤਾਲਾਂ ਅਤੇ ਵਿਰੋਧ ਪ੍ਰਦਰਸ਼ਨਾਂ ਦਾ ਸੱਦਾ ਦਿੱਤਾ ਸੀ। ਬੇਸ਼ੱਕ ਇਸ ਮਾਮਲੇ ਦੇ ਉੱਤੇ ਪ੍ਰਧਾਨ ਮੰਤਰੀ ਨੇ ਵੀ ਟਿੱਪਣੀ ਕੀਤੀ ਸੀ ਤੇ ਉਹਨਾਂ ਨੇ ਕਿਹਾ ਸੀਗਾ ਕਿ ਇਹ ਗਲਤ ਹੈ, ਪਰ ਪ੍ਰਧਾਨ ਮੰਤਰੀ ਦੀ ਆਲੋਚਨਾ ਇਸ ਕਰਕੇ ਹੋ ਰਹੀ ਸੀ ਪੂਰੇ ਮੁਲਕ ਦੇ ਵਿੱਚ ਕਿ ਦੂਜੇ ਥਾਵਾਂ ਤੇ ਜਿਹੜੀਆਂ ਇਹ ਘਟਨਾਵਾਂ ਵਾਪਰੀਆਂ ਉੱਥੇ ਤੁਸੀਂ ਚੁੱਪ ਕਿਉਂ? ਸੋ ਇਹ ਕਿਉਂਕਿ ਪੱਛਮੀ ਬੰਗਾਲ ਦੇ ਵਿੱਚ ਵਾਪਰੀ ਹੈ ਤੇ ਇੱਥੇ ਭਾਜਪਾ ਦੀ ਸਰਕਾਰ ਨਹੀਂ ਹੈ ਤੇ ਇਸ ਕਰਕੇ ਪ੍ਰਧਾਨ ਮੰਤਰੀ ਨੇ ਵੀ ਇਸ ਘਟਨਾ ਦਾ ਜ਼ਿਕਰ ਕਰ ਦਿੱਤਾ। ਪਰ ਅਸਲ ਦੇ ਵਿੱਚ ਘਟਨਾ ਦਾ ਜ਼ਿਕਰ ਕਰਨ ਦੇ ਨਾਲ ਘਟਨਾਵਾਂ ਤੇ ਕਾਬੂ ਨਹੀਂ ਪੈਂਦਾ। ਤੁਹਾਡੇ ਲਾਅ ਐਂਡ ਆਰਡਰ ਦੀ ਸਥਿਤੀ ਜਾਂ ਤੁਹਾਡੇ ਕਾਨੂੰਨ, ਤੁਹਾਡੇ ਐਕਟ ਐਸੇ ਹੋਣੇ ਚਾਹੀਦੇ ਜਿਹਦੇ ਵਿੱਚ ਇਹੋ ਜਿਹੇ ਮਾਮਲਿਆਂ ਦੇ ਨਾਲ ਸਖਤੀ ਦੇ ਨਾਲ ਨਜਿੱਠਣ ਦਾ ਸੁਨੇਹਾ ਹੋਵੇ। ਦੱਸਿਆ ਜਾ ਰਿਹਾ ਕਿ ਹੁਣ ਆਸਟ੍ਰੇਲੀਆ ਤੋਂ ਬਾਅਦ ਕਈ ਹੋਰ ਵੀ ਜਿਹੜੇ ਪੱਛਮੀ ਮੁਲਕ ਨੇ ਉਹ ਵੀ ਆਪਣੇ ਨਾਗਰਿਕਾਂ ਨੂੰ ਇਹੋ ਜਿਹੀ ਐਡਵਾਈਜ਼ਰੀ ਜਾਰੀ ਕਰਨ ਬਾਰੇ ਸੋਚ ਵਿਚਾਰ ਕਰ ਰਹੇ ਨੇ। ਆਸਟ੍ਰੇਲੀਆ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਤੁਸੀਂ ਸਥਾਨਕ ਮੀਡੀਆ ਦੇ ਉੱਤੇ ਨਜ਼ਰ ਰੱਖੋ ਜਾਂ ਜਿਹੜੇ ਅਧਿਕਾਰੀ ਆ ਉਹਨਾਂ ਦੀ ਸਲਾਹ ਦੀ ਪਾਲਣਾ ਕਰੋ ਤੇ ਜੇਕਰ ਤੁਹਾਡਾ ਉੱਥੇ ਕੋਈ ਕੰਮਕਾਰ ਨਹੀਂ ਹੈ ਤਾਂ ਤੁਸੀਂ ਜੇਕਰ ਤੁਸੀਂ ਜ਼ਿਆਦਾ ਕਿਤੇ ਰੁਝੇਵਿਆਂ ਦੇ ਵਿੱਚ ਨਹੀਂ ਹੈਗੇ ਤਾਂ ਤੁਸੀਂ ਆਸਟ੍ਰੇਲੀਆ ਦੇ ਵਿੱਚ ਮੁੜਨ ਦੇ ਬਾਰੇ ਵੀ ਵਿਚਾਰ ਜਿਹੜਾ ਉਹ ਕਰ ਸਕਦੇ ਹੋ। ਇੱਥੇ ਇਹ ਵੀ ਦੱਸਦੇ ਚੱਲੀਏ ਕਿ ਕਈ ਥਾਵਾਂ ਤੇ ਜਿਹੜੇ ਇਹ ਰੋਸ ਮੁਜ਼ਾਹਰੇ ਹੋਏ ਸੀ, ਵੈਸੇ ਤਾਂ ਇਹ ਰੋਸ ਮੁਜ਼ਾਹਰੇ ਹੋਣੇ ਜਾਇਜ਼ ਸੀਗੇ ਕਿਉਂਕਿ ਡਾਕਟਰ ਦੇ ਕਤਲ ਤੋਂ ਬਾਅਦ, ਰੇਪ ਤੋਂ ਬਾਅਦ ਲੋਕਾਂ ਦੇ ਵਿੱਚ ਗੁੱਸਾ ਬਹੁਤ ਸੀਗਾ। ਉਹਨਾਂ ਦੇ ਵਿੱਚ ਇੱਕ ਦੋ ਥਾਵਾਂ ਤੇ ਲੋਕਾਂ ਦੇ ਨਾਲ, ਆਮ ਲੋਕਾਂ ਦੇ ਨਾਲ ਹਿੰਸਕ ਝੜਪਾਂ ਹੋਈਆਂ ਸੀਗੀਆਂ। ਉਸੇ ਕਰਕੇ ਹੁਣ ਰਾਜਦੂਤ ਫਿਲਿਪ ਗ੍ਰੀਨ ਨੇ ਜਿਹੜੇ ਉਹਨਾਂ ਨੇ ਆਸਟ੍ਰੇਲੀਆਈ ਨਾਗਰਿਕਾਂ ਨੂੰ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਜਿੱਥੇ ਕਿਤੇ ਵੀ ਇਸ ਤਰ੍ਹਾਂ ਦਾ ਤੁਹਾਨੂੰ ਲੱਗਦਾ ਉੱਥੇ ਤੁਸੀਂ ਆਪਣਾ ਬਚਾਅ ਰੱਖਣਾ।
ਜੀ।